ਤੁਸੀਂ ਦੇਖ ਲਓ ਵੀ ਤਿੰਨ ਮਹੀਨਿਆਂ ਦੀ ਤੋਕੜ ਗੱਭਣ ਆ ਗਈ, ਤਾਜੀ ਦਾ ਦੁੱਧ ਸਤਾਰਾਂ ਕਿਲੋ, ਹੁਣ ਕੋਈ ਬੰਦਾ ਗਿਆਰਾਂ ਕਿਲੋ ਦੁੱਧ ਤੋਲ ਕੇ। ਬਾਹਲੇ ਸਾਫ ਸੁਥਰੇ ਲੇਵੇ ਵਾਲੀ ਆ ਗਈ, ਕੱਲਾ ਕੱਲਾ ਥਣ ਆ।
ਇਹਦੀ ਗੱਲ ਹੋਰ ਹੈ, ਤੇ ਨਾਲ ਵੀ ਕੱਟੀ ਆ ਬੂਰੀ।
ਅੱਛਾ, ਪਹਿਲੇ ਸੂਏ ਚੌਦਾਂ ਕਿਲੋ ਦੁੱਧ ਇਸ ਝੋਟੀ ਦਾ ਪਾਇਆ ਹੋਇਆ, ਹੁਣ ਵੀ ਆਪਾਂ ਜਿਹੜਾ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ ਕਹਿ ਕੇ ਦੇਣੀ ਹਨਾ। ਇਹ ਪਹਿਲਾ ਸੂਆ ਤੇ ਥਾਂ ਤੁਹਾਨੂੰ ਦੋ ਦੰਦ ਝੋਟੀ ਕਿਵੇਂ ਲੱਗੀ? ਲੈ ਵੀ ਨਿੱਕੀ ਆ ਤੇ ਉਹਦੀ ਤਿੱਖੀ, ਇਹ ਛੱਬੀ ਸਤਾਈ ਦਿਨਾਂ ਦੀ ਬਣੀ ਹੋਈ ਆ, ਬੂਰੇ ਤੋਂ ਹੀ ਬਣੀ ਆ, ਜਿਹੜਾ ਇਹਨਾਂ ਦੇ ਘਰੇ ਰੱਖਿਆ ਹੋਇਆ ਬੂਰਾ ਸਾਨ। ਤੇ ਆਹ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਪਰਵਿੰਦਰ ਕੋਲੇ ਪਹੁੰਚੇ ਹੋਏ ਹੈਗੇ। ਬਾਈ ਪਰਵਿੰਦਰ ਨੂੰ ਨਾ ਮਿੱਤਰੋ ਨਵੇਂ ਸ਼ੈੱਡ ਦੀਆਂ ਵਧਾਈਆਂ ਜ਼ਰੂਰ ਦੇ ਦਿਓ, ਨਵਾਂ ਫਾਰਮ ਬਣਾਇਆ ਬਾਈ ਨੇ। ਤੇ ਤੁਹਾਨੂੰ ਪਤਾ ਇਹ ਨਵਾਂ ਸਿਸਟਮ ਜਿਹੜਾ ਹੈਗਾ ਸਾਰਾ ਤੁਸੀਂ ਦੇਖ ਲਓ ਵੀ ਇਹ ਨਵਾਂ ਸ਼ੈੱਡ ਪਾਇਆ ਬਾਈ ਨੇ। ਤੇ ਬਾਈ ਕੋਲੇ ਮੱਝਾਂ ਤੇ ਨਾਲ ਜੇ ਗੱਲ ਕਰ ਲਈਏ ਗਾਵਾਂ ਨੇ, ਜ਼ਿਆਦਾਤਰ ਆਪਾਂ ਦੇਖਦੇ ਹੁੰਨੇ ਆ ਹਨਾ ਵੀ ਇਹ ਜਿਹੇ ਸ਼ੈੱਡਾਂ ਦੇ ਵਿੱਚ ਗਾਵਾਂ ਹੀ ਖੁੱਲੀਆਂ ਫਿਰਦੀਆਂ ਹੁੰਦੀਆਂ ਨੇ, ਪਰ ਅੱਜ ਬਾਈ ਨੇ ਜੇ ਗੱਲ ਕਰ ਲਈਏ ਮਿੱਤਰੋ ਇਸ ਫਾਰਮ ਦੇ ਵਿੱਚ ਨਾ ਮੱਝਾਂ ਝੋਟੀਆਂ ਇਹ ਖੁੱਲੀਆਂ ਛੱਡੀਆਂ ਹੋਈਆਂ ਨੇ। ਪਰ ਅੱਜ ਇਸ ਸ਼ੈੱਡ ਦੇ ਨਾਲ ਨਾਲ ਜੇ ਗੱਲ ਕਰ ਲਈਏ ਨਾ ਵੀ ਬਾਈ ਨੇ ਨਾ ਇਹਨਾਂ ਪਸ਼ੂਆਂ ਦੇ ਵਿੱਚੋਂ ਕੋਈ ਘੱਟੋ ਘੱਟ ਵੀ ਪੰਜ ਛੇ ਪਸ਼ੂ ਜਿਹੜੇ ਹੈਗੇ ਉਹ ਦੇਣੇ ਆ, ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ। ਤੇ ਬਾਕੀ ਬਾਈ ਕੋਲੇ ਜੇ ਗੱਲ ਕਰ ਲਈਏ ਨਾ ਯਾਰ, ਜਿਹੜਾ ਸਿਸਟਮ ਬਣਾਇਆ ਬਾਈ ਨੇ ਵੀ ਮੈਨੂੰ ਪਸੰਦ ਆਇਆ। ਆਹ ਦੇਖ ਲਓ ਮੱਝਾਂ ਜਿਹੜੀਆਂ ਹੈਗੀਆਂ ਵੀ ਖੁੱਲੀਆਂ ਵੀ ਬੈਠੀਆਂ ਨੇ ਪਰਲੇ ਪਾਸੇ, ਤੇ ਇੱਕ ਦੋ ਮੱਝਾਂ ਜਿਹੜੀਆਂ ਹੁਣ ਤੁਹਾਨੂੰ ਪਤਾ ਹੀ ਹੁੰਦਾ ਵੀ ਵੱਧ ਤੰਗ ਕਰਦੀਆਂ ਹੁੰਦੀਆਂ, ਉਹ ਬੰਨਣੀਆਂ ਵੀ ਪੈਂਦੀਆਂ ਨੇ, ਜਿਵੇਂ ਆਹ ਆ ਗਈ ਹਨਾ ਇੱਕ। ਤੇ ਆਜੋ ਆਪਾਂ ਕਰਾਵਾਂਗੇ ਬਾਈ ਨਾਲ ਗੱਲਬਾਤ ਤੇ ਲਵਾਂਗੇ ਇਹਨਾਂ ਪਸ਼ੂਆਂ ਬਾਰੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਹੋਰ ਬਾਈ ਪਰਵਿੰਦਰ?
ਠੀਕ ਹੈ ਬਾਈ, ਵਧੀਆ, ਆਪਣੇ ਚੜ੍ਹਦੀ ਕਲਾ, ਮਿਹਰ ਆ ਰੱਬ ਦੀ ਪੂਰੀ।
ਚੜ੍ਹਦੀ ਕਲਾ? ਹਾਂ, ਤੇ ਨਵੇਂ ਸ਼ੈੱਡ ਦੀਆਂ ਬਾਈ ਤੈਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਾਈ ਜੀ, ਸਾਰਿਆਂ ਨੂੰ ਵਧਾਈਆਂ ਬਾਈ।
ਹਾਂ, ਅੱਛਾ ਪਰਵਿੰਦਰ, ਜੇ ਗੱਲ ਕਰ ਲਈਏ ਪਹਿਲਾਂ ਆਪਣਾ ਜਿਹੜਾ ਹੈਗਾ ਸੀਗਾ ਜਿਹੜੀਆਂ ਮੱਝਾਂ ਗਾਵਾਂ ਸੀ ਆਪਣੀਆਂ ਹਨਾ, ਬਠਿੰਡੇ ਸੀਗੀਆਂ, ਤੇ ਹੁਣ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਹਾਂਜੀ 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 ਬਠਿੰਡੇ ਸੀ ਜੀ। ਇਹ ਆਪਾਂ ਜੋਗਾਨੰਦ ਜਮਾ ਨਹਿਰ ਦੇ ਨਾਲ ਹੀ ਆਪਾਂ, ਹਾਂ, ਜ਼ਿਲ੍ਹਾ ਬਠਿੰਡਾ ਹੀ ਪੈਂਦਾ, ਥਰਮਲਾਂ ਤੋਂ ਤਿੰਨ ਕੁ ਕਿਲੋਮੀਟਰ ਆਪਾਂ।
ਠੀਕ ਹੈ, ਜ਼ਿਲ੍ਹਾ ਵੀ ਬਠਿੰਡੇ ਹੀ ਪੈਂਦਾ ਇਹਨੂੰ, ਤਿੰਨ ਕਿਲੋਮੀਟਰ।
ਹਾਂ
ਠੀਕ ਆ। ਅੱਛਾ ਪਰਵਿੰਦਰ, ਜਿਹੜਾ ਦੁੱਧ ਵਾਲਾ ਕੰਮ ਹੈਗਾ, ਚਲੋ ਇਹ ਤਾਂ ਆਪਾਂ ਕਿਤੇ ਨਾ ਸਪੈਸ਼ਲ ਆਪਾਂ ਗੱਲਾਂ ਬਾਤਾਂ ਕਰਾਂਗੇ ਹਨਾ।
ਹਾਂਜੀ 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 ਹਾਂਜੀ
ਤੇ ਅੱਜ ਜਿਵੇਂ ਤੇਰੇ ਕੋਲ ਵਿਕਰੀ ਵਾਲੇ ਪਸ਼ੂ ਆ ਬਾਈ, ਤੇ ਕਿੰਨੇ ਪਸ਼ੂ ਅੱਜ ਆਪਣੇ ਕੋਲੇ ਹੈਗੇ ਨਾ?
ਹਾਂਜੀ ਹਾਂਜੀ ਬਾਈ, ਇਹ ਛੇ ਸੱਤ ਪਸ਼ੂ ਹੋਏ ਆਪਣੇ। ਹਾਂਜੀ ਹਾਂਜੀ ਇਹ ਇੱਧਰ ਹੀ ਸੱਜਰ ਮੱਝਾਂ ਕੰਨੀ ਨੂੰ ਇੱਧਰ ਆ ਜਾਓ।
ਤੇ ਕਿਹੜੇ ਪਾਸੋਂ ਸਟਾਰਟ ਕਰੀਏ ਫਿਰ? ਚੱਲ ਫਿਰ ਕਰਾ, ਜੇ ਗੱਲ ਕਰ ਲਈਏ ਪਹਿਲਾਂ ਇਸੇ ਤੇ ਆ ਜਾ ਪਰਵਿੰਦਰ, ਜਿਹੜੀ ਤੇਰੀ ਆਹ ਝੋਟੀ ਆ ਗਈ ਹਨਾ, ਵੀ ਆਹ ਬੱਲੀ ਝੋਟੀ, ਇਹਦਾ ਸੂਆ ਦੱਸ ਪਹਿਲਾਂ ਮੈਨੂੰ, ਇਹ ਲਿਆਂਦੀ ਹੈ ਕਿ ਘਰ ਦੀ ਹੈ?
ਹਾਂਜੀ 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 ਇਹ ਪਹਿਲਾ ਸੂਆ ਵੀਰੇ, ਦੋ ਦੰਦ ਨਹੀਂ ਲਿਆਂਦੀ ਹੈ ਇਹ।
ਲਿਆਂਦੀ ਆ, ਠੀਕ ਆ।
ਹਾਂਜੀ ਹਾਂਜੀ
ਪਹਿਲਾ ਸੂਆ ਦੋ ਦੰਦ, ਤੇ ਹੁਣ ਕਿੰਨੇ ਦਿਨਾਂ ਦੀ ਸੂਈ ਆਹ?
ਦੋ ਦੰਦ ਆ ਜੀ। ਇਹ ਸੂਈ ਨੂੰ ਹੋ ਗਿਆ ਦਸ ਬਾਰਾਂ ਦਿਨ।
ਕਿੰਨਾ ਦੁੱਧ ਆ ਹੁਣ ਥੱਲੇ?
ਇਹ ਨੌ ਦਸ ਕਿਲੋ ਤਿਆਰ ਆ।
ਨੌ ਦਸ ਕਿਲੋ ਦੁੱਧ ਤਿਆਰ ਆ।
ਹਾਂ ਹਾਂ ਹਾਂ
ਠੀਕ ਆ। ਲੈ ਵੀ ਖੋਲ ਕਰਾਂ ਫਿਰ ਆਪਾਂ ਨਾ ਤੋੜ ਕੇ ਦਿਖਾਈਏ। ਲੈ ਵੀ ਕਰਾ, ਇੱਧਰ ਲੈ ਚੱਲ ਕਰਾਂ। ਇਹ ਇਧਰ ਲੈ ਜਾ, ਅੰਦਰ ਨੂੰ ਲੈ ਜਾ, ਕੋਈ ਗੱਲ ਨਹੀਂ, ਅੰਦਰ ਨੂੰ।
ਆ ਇਹਨੂੰ ਲੈ ਜਾ, ਅੰਦਰ ਨੂੰ ਲੈ ਜਾ।
ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਝੋਟੀ ਆ ਗਈ ਹਨਾ, ਇਹ ਪਹਿਲਾ ਸੂਆ ਤੇ ਥਣ ਲੇਵੇ ਦੀ ਜਿਹੜੀ ਹੈਗੀ ਪੂਰੀ ਸਾਫ਼ ਆ। ਕੁਆਲਿਟੀ ਦੇਖ ਲਓ, ਕੱਲਾ ਕੱਲਾ ਥਣ ਲੇਵਾ ਜਿਹੜਾ ਹੈਗਾ ਨਾ ਪੂਰਾ ਸਾਫ਼ ਆ ਗਿਆ। ਪਰਮਿੰਦਰ, ਇਹ ਝੋਟੀ ਦਾ ਜਿਹੜਾ ਗੱਲ ਕਿੰਨਾ ਦੁੱਧ ਪਾ ਦੂ ਤੇਰੀ ਹਿਸਾਬ ਨਾਲ ਹੁਣ?
ਇਹ ਬਾਰਾਂ ਤੇਰਾਂ ਕਿਲੋ, ਬਾਰਾਂ ਕਿਲੋ, ਹਾਂ ਗਿਆਰਾਂ ਬਾਰਾਂ ਲਾ ਲਓ, ਹਾਂ ਇੰਨਾ ਕੁ ਦੁੱਧ ਆ ਨਾ।
ਬਾਰਾਂ ਗਿਆਰਾਂ ਬਾਰਾਂ ਹਨਾ। ਤੇ ਹੁਣ ਮੈਨੂੰ ਇਹ ਦੱਸ, ਇਹਦਾ ਰੇਟ ਕਿੰਨਾ ਕਰਤਾ?
ਰੇਟ ਇਹਦਾ ਇੱਕ ਬਾਰਾਂ ਬਾਰਾਂ।
ਇੱਕ ਬਾਰਾਂ। ਠੀਕ ਆ, ਆ ਜਾ ਵੀ ਕਰ। ਅੱਛਾ ਪਰਮਿੰਦਰ, ਹੁਣ ਦੂਜੇ ਨੰਬਰ ਤੇ ਕਿਹੜੀ ਦਿਖਾਉਣੀ ਆ?
ਦੂਜੇ ਨੰਬਰ ਤੇ ਆ ਘਰ ਦੀ ਝੋਟੀ ਆਪਣੀ ਆਪਦੀ।
ਇਹ ਜਿਹੜੀ ਆਹ ਆ ਗਈ, ਇਹ ਵੀ ਬੱਲੀ ਆ ਗਈ ਇਹ।
ਹਾਂ ਇਹ ਘਰ ਦੀ ਆ, ਇਹ ਬੱਲੀ ਆ। ਹਾਂਜੀ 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 ਹਾਂਜੀ।
ਅੱਛਾ, ਇਹ ਤੇਰੇ ਘਰ ਦੀ ਝੋਟੀ ਹੈ ਤੇ ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਇਹ ਦੂਜਾ ਸੂਆ ਵੀਰੇ।
ਹੁਣ ਦੂਜਾ ਸੂਆ, ਤੇ ਹੁਣ ਕਿੰਨੇ ਦਿਨਾਂ ਦੀ ਸੂਈ ਹੈ?
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਬਸ ਦਸ ਕੁ ਦਿਨ ਹੀ ਇਹਨੂੰ ਹੋਏ ਆ।
ਦਸ ਦਿਨਾਂ ਦੇ ਵਿੱਚ ਕਿੰਨਾ ਦੁੱਧ ਤਿਆਰ ਕਰ ਦੂ?
ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਤਿਆਰ ਆ ਹੁਣ।
ਗਿਆਰਾਂ ਕਿਲੋ ਦੁੱਧ।
ਹਾਂ ਦੁੱਧ ਇਹਨੇ ਪਹਿਲੇ ਸੂਏ ਚੌਦਾਂ ਕਿਲੋ ਪਾਇਆ ਬਾਈ।
ਤੇ ਕਿੰਨਾ ਦੁੱਧ ਪਾਊਗੀ? ਪਹਿਲੇ ਸੂਏ ਚੌਦਾਂ।
ਹਾਂਜੀ ਹਾਂਜੀ।
ਤੇ ਹੁਣ ਕਿੰਨੇ ਦੀ ਗਾਰੰਟੀ ਹੈ?
ਹੁਣ ਬਸ ਚੌਦਾਂ ਪੰਦਰਾਂ ਲਾ ਲਓ, ਆਪਾਂ ਐਵੇਂ ਆਖ ਸਤਾਰਾਂ ਪਾ ਦੇ, ਅਠਾਰਾਂ ਪਾ ਦੇ, ਜਿੰਨਾ ਆਪਾਂ ਚੋਇਆ ਪੰਦਰਾਂ ਪਾ ਸਕਦੀ ਆ, ਵੱਧ ਸੇਵਾ ਹੋਊਗੀ ਜਿਹਦੀ ਉਹ ਵੱਧ ਵੀ ਕਢਾ ਸਕਦਾ ਅਗਲਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮਗਰ ਕੱਟਾ ਆ ਗਿਆ ਹਨਾ।
ਮਗਰ ਕੱਟਾ ਹੀ ਇਹਦੇ।
ਅੱਛਾ ਲਿਆ ਵੀ ਆਹ ਦੂਜਾ ਸੂਆ ਝੋਟੀ ਦੇਖ ਲਓ, ਇਹਦਾ ਥਣ ਲੇਵਾ ਬੜਾ ਕਮਾਲ ਦਾ ਲੱਗਿਆ। ਲੈ ਚੱਲ ਇੱਧਰਲੇ ਪਾਸੇ, ਇਹ ਲੈ ਚੱਲ, ਲੈ ਚੱਲ, ਅੰਦਰ ਹੀ ਲੈ ਚੱਲ, ਅੰਦਰ ਨੂੰ ਮੋੜ ਲਾ ਕੇਰਾ। ਆਹ ਦੇਖ ਲਓ ਮਿੱਤਰੋ, ਵੀ ਬਾਈ ਕਹਿੰਦਾ ਨਾ ਆਹ ਝੋਟੀ ਦਾ ਪਹਿਲੇ ਸੂਏ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਇਸ ਝੋਟੀ ਦਾ ਪਾਇਆ ਹੋਇਆ। ਹੁਣ ਵੀ ਆਪਾਂ ਜਿਹੜਾ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ ਕਹਿ ਕੇ ਦੇਣੀ ਹੈਗੀ। ਸਿੰਗਲ ਹੱਡੀ ਮੈਂ ਆ ਮਿੱਤਰੋ, ਇਹ ਚਾਰੇ ਪੈਰ ਚਿੱਟੇ ਆ, ਪੂਛ ਚਿੱਟੀ ਆ, ਮੱਥੇ 'ਚ ਬੱਲ ਆ ਗਿਆ, ਗ੍ਰੇਡਡ ਜੀ ਆਪਾਂ ਕਹਿ ਸਕਦੇ ਹਾਂ ਕਿ ਇਹਦਾ। ਪਰਵਿੰਦਰ, ਹੁਣ ਜਿਹੜਾ ਹੈਗਾ ਦੁੱਧ ਬਾਅਦ ਜਿਹੜਾ ਆਪਾਂ ਕਹਿ ਕੇ ਦੇਣਾ, ਹੁਣ ਚੌਦਾਂ ਕਿਲੋ ਦੁੱਧ ਕਹਿ ਕੇ ਦੇਣੀ ਆਪਾਂ, ਠੀਕ ਹੈ।
ਹਾਂਜੀ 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 ਹਾਂਜੀ।
ਚੌਦਾਂ ਕਿਲੋ ਵਾਲੀ ਜਿਹੜੀ ਇਹਦਾ ਰੇਟ ਕਰਤਾ, ਰੇਟ ਕਿੰਨਾ?
ਰੇਟ ਇੱਕ ਪੰਦਰਾਂ ਵੀਰੇ।
ਇੱਕ ਪੰਦਰਾਂ।
ਹਾਂਜੀ
ਯਾਰ ਤੇਰੀ ਝੋਟੀ ਜਿਹੜੀ ਹੈਗੀ ਆ ਹਨਾ, ਕੱਲੀ ਫਿੱਕੀ ਫਿੱਕੀ ਆ।
ਹਾਂਜੀ ਹਾਂਜੀ। ਫਿੱਕੀ ਫਿੱਕੀ ਆ ਇਹ ਨਾ, ਆਪਣੇ ਉਲਝੇ ਹੋਏ ਸੀਗੇ, ਤੁਹਾਨੂੰ ਪਤਾ ਫਾਰਮ ਅਜੇ ਵੀ ਮਿਸਤਰੀ ਲੱਗੇ ਪਏ ਆ, ਸੇਵਾ ਨਹੀਂ ਹੋਈ ਬਈ ਜਮਾਂ ਵੀ ਇਹਦੀ ਪਸ਼ੂਆਂ ਦੀ, ਤਾਂ ਕਰਕੇ ਫਿੱਕੀ ਰਹਿ ਗਈ ਝੋਟੀ।
ਹਾਂ ਹਾਂ, ਠੀਕ ਹੈ,
ਊਂ ਕੋਈ ਇਹਦੇ ਚ ਉਹ ਨਹੀਂ ਹੈ, ਘਰ ਦੀ ਝੋਟੀ।
ਹੈ ਘਰ ਦੀ। Very good. ਆ ਜਾ ਕਰਾਂ ਹੁਣ ਜਿਹੜੀ ਆਪਾਂ ਉਹ ਬੂਰੀ ਕੰਨੀ ਚੱਲ।
ਹਾਂ ਹੁਣ ਇਹ।
ਪਰਮਿੰਦਰ, ਹੁਣ ਆਪਣੇ ਕੋਲੇ ਆ ਗਈ ਜਿਹੜੀ ਆਹ ਬੂਰੀ।
ਹਾਂਜੀ ਹਾਂਜੀ ਬਾਈ।
ਪਹਿਲੀ ਗੱਲ ਦੇ ਵਿੱਚ ਆਪਾਂ ਇਹ ਦੱਸ ਦਈਏ ਵੀ ਜਿਹੜੀ ਤੇਰੀ ਬੂਰੀ ਝੋਟੀ ਹੈ, ਇਹ ਘਰ ਦੀ ਹੈ ਕਿ ਲਿਆਂਦੀ ਹੈ?
ਹਾਂਜੀ ਹਾਂਜੀ। ਇਹ ਲਿਆਂਦੀ ਹੈ ਬਾਈ ਆਪਣੀ ਘਰ ਦੀ ਨਹੀਂ।
ਇਹ ਹੁਣ ਲਿਆਂਦੀ ਹੋਈ ਹੈ, ਠੀਕ ਹੈ।
ਹਾਂਜੀ ਹਾਂਜੀ ਲਿਆਂਦੀ।
ਯਾਰ ਬੂਰੀ ਮਿੱਤਰੋ ਤੁਸੀਂ ਇਹ ਦੇਖ ਲਓ, ਕੁਆਲਿਟੀ ਵਾਲੇ ਪੱਖ ਤੋਂ ਨਾ ਜਿਹੜੀ ਹੈਗੀ ਆ ਬੜੀ ਚੰਗੀ ਆ।
ਹਾਂਜੀ ਹਾਂਜੀ।
ਕਰਮ ਵਾਲੀ ਦਾ ਲੇਵਾ ਦੇਖ ਲਓ, ਜਮੈਣ ਬਾਹਲੇ ਸਾਫ ਸੁਥਰੇ ਲੇਵੇ ਵਾਲੀ ਆ ਗਈ, ਕੱਲਾ ਕੱਲਾ ਥਣ ਆ। ਤੇ ਇਹ ਦੇਖ ਲਓ ਵੀ ਆਪਾਂ ਤੁਹਾਨੂੰ ਨਾ ਇਹ ਝੋਟੀ ਜੇ ਬਾਈ ਨੇ ਆਖਿਆ ਪਸਮਾ ਕੇ, ਆਪਾਂ ਪਸਮਾ ਕੇ ਵੀ ਚੈੱਕ ਕਰਵਾ ਦਾਂਗੇ। ਜਮੈਣ ਯਾਰ ਇੱਟ ਵਰਗਾ ਪੱਕਾ ਲੇਵਾ ਪਿਆ ਝੋਟੀ ਦਾ। ਲਿਆ ਉਰਾ ਲਿਆ ਕਰਾ, ਇਹ ਆ ਦੇਖੋ, ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਦੇ ਥੱਲੇ ਮੈਨੂੰ ਐ ਦੱਸ ਦੇ ਹੁਣ।
ਆ ਇਹਨੂੰ ਤੋੜ ਦੇ ਰਮਨ, ਇੱਕ ਇਹਦੀ ਗੱਲ ਹੋਰ ਹੈ, ਇਹ ਤੇ ਨਾਲ ਵੀ ਕੱਟੀ ਆ ਬੂਰੀ।
ਅੱਛਾ, ਬੂਰੀ ਕੱਟੀ,
ਹਾਂ ਬੂਰੀ ਕੱਟੀ ਆ ਨਾਲ ਵੀ ਇਹਦੇ।
ਠੀਕ ਹੈ।
ਹਾਂਜੀ।
ਪਰਮਿੰਦਰ, ਕਿੰਨਵਾਂ ਸੂਆ ਇਹ?
ਇਹ ਦੂਜੇ ਸੂਏ ਹੀ ਆ।
ਦੂਜਾ ਸੂਆ। ਤੇ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਬਸ ਅਜੇ ਨਾੜੂਆ ਨਾਲ ਹੀ ਆ, ਚਾਰ ਕੁ ਪੰਜ ਦਿਨਾਂ ਦੀ ਆ ਬਸ।
ਪੰਜ ਕੁ ਦਿਨਾਂ ਦੀ, ਠੀਕ ਆ, ਚਾਰ ਪੰਜ ਦਿਨਾਂ ਦੀ ਸੂਈ ਆ ਗਈ।
ਹਾਂ ਹਾਂਜੀ ਹਾਂਜੀ।
ਹੁਣ ਬੌਲਾ ਕਿੰਨਾ ਹੋਊ ਤੇ ਕਿੰਨਾ ਪਾ ਦੂ?
ਇਹ ਰਮਨ ਜਿਹੜੀ ਸੱਚ ਗੱਲ ਪੁੱਛੇ ਤਾਂ ਭਰਾਵਾ ਮੈਂ ਲਿਆ ਕੇ ਜੇ ਚੋਈ ਨਹੀਂ, ਕਿਉਂਕਿ ਮੇਰੇ ਕੋਲੇ ਉਹ ਦੂਜਿਆਂ ਦੇ ਬੱਚੇ ਪਿਆ ਦਿੰਦਾ ਥੱਲੇ।
ਠੀਕ ਹੈ, ਠੀਕ ਹੈ,
ਪਰ ਮਾਲਕਾਂ ਨੇ ਜਿਹੜੀ ਦੱਸਣ ਮੁਤਾਬਕ ਸੀਗਾ ਕਿ ਦਸ ਕਿਲੋ ਬੋਲਾ ਸੀਗਾ ਹੈਗਾ ਇਹਦੇ ਥੱਲੇ, ਤੇ ਪਹਿਲੇ ਸੂਏ ਵੀ ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ ਪਾਇਆ।
ਠੀਕ ਹੈ, ਅੱਛਾ, ਠੀਕ ਹੈ।
ਹਾਂ ਝੋਟੀ ਨੇ।
ਤੇ ਹੁਣ ਆਪਾਂ ਕਿੰਨਾ ਕਹਿ ਕੇ ਦੇਣੀ ਹੈ?
ਹੁਣ ਰਮਨ ਝੋਟੀ ਸਾਹਮਣੇ ਆ, ਆਪਾਂ ਕੋਈ ਚੋਈ ਹੋਵੇ, ਮਾਲਕਾਂ ਨੇ ਜਿਵੇਂ ਪਹਿਲੇ ਸੂਏ ਚੌਦਾਂ ਕਿਲੋ ਕਿਹਾ, ਅਗਲਾ ਹੁਣ ਵੇਖੋ ਕਿੰਨਾ ਹੀ ਕੱਢਦੀ ਆ।
ਹਾਂ, ਚਲੋ ਪਹਿਲੇ ਸੂਏ ਦਾ ਮਾਲਕਾਂ ਨੇ ਬਾਰਾਂ ਮੰਨ ਲਾ ਵੀ ਹੁਣ ਹੁਣ ਜਿੰਨਾ ਕੱਢੂਗੀ ਉਹ ਸਾਹਮਣੇ ਆ ਜੂ।
ਆ ਬਾਰਾਂ ਮੰਗਲਾ ਚੌਦਾਂ, ਹਾਂ ਉਹ ਸਾਹਮਣੇ ਆ ਜੂਗਾ, ਆਪਾਂ ਇਹਦਾ ਕੁਝ ਨਹੀਂ ਕਹਿ ਸਕਦੇ ਕਿ ਪਿੱਛੇ ਬੂਰੀ ਕੱਟੀ ਆ, ਊਂ ਸੀਲ ਠੰਡੀ ਆ, ਚੋਣ ਚ ਬਹੁਤ ਵਧੀਆ, ਥਣ ਪਸਮਾ ਦੀ ਬਹੁਤ ਸੋਹਣੀ ਆ, ਭੋਲੀ ਆ, ਕੋਈ ਕਰੜੀ ਨਹੀਂ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਉਹ ਤੇਰੇ ਆਈਡੀਆ ਮੁਤਾਬਕ ਦੁੱਧ ਪਾ ਦੂ ਤੇਰਾਂ ਚੌਦਾਂ ਕਿਲੋ?
ਨਹੀਂ, ਦੁੱਧ ਸੋਲਾਂ ਕਿਲੋ ਆਰਾਮ ਨਾਲ ਪਾਊਗੀ। ਬਹੁਤ ਚੰਗੀ ਬਰੀਡ ਦੀ ਆ, ਸਿੰਗਲ ਹੱਡੀ ਦੀ ਆ।
ਠੀਕ, ਹਾਂ।
ਹਾਂ, ਬਹੁਤ ਚੰਗੇ ਘਰਾਂ ਦੀ ਆ ਗਾਂ ਆ, ਜਿਵੇਂ ਉਹਨਾਂ ਦੇ ਆਪਦੀਆਂ ਮਾਵਾਂ ਵੀ ਖੜੀਆਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਵਾਲੀਆਂ।
ਤੇ ਇਹਦਾ ਰੇਟ ਕਿੰਨਾ ਕਰਤਾ?
ਇਹਦਾ ਮੁੱਲ ਇੱਕ ਪੰਤਾਲੀ।
ਇੱਕ ਪੰਤਾਲੀ।
ਹਾਂ,
ਤੇ ਟਾਟਾ ਬਾਟਾ
ਟਾਟਾ ਬਾਟਾ ਇੱਕ ਪੈਂਤੀ ਦੀ ਦੇ ਦਾਂਗੇ ਯਾਰ।
ਇੱਕ ਪੈਂਤੀ ਦੀ।
ਹਾਂ
ਲੈ ਵੀ ਐਂ ਕਰ ਕਰਾਂ, ਆਹ ਬੂਰੀ ਦੀ ਕੱਟੀ ਦਿਖਾ ਦਈਏ ਆਪਾਂ ਨਾ।
ਹਾਂ,
ਤੇ ਇਹਦੇ ਕੱਟੀ ਛੱਡੀ ਯਾਰ ਇੱਕ ਮਿੰਟ, ਲੈ ਛੱਡ ਕਰਾਂ, ਕੱਟੀ ਛੱਡ।
ਕੱਟੀ ਛੱਡ ਦੇ ਇਹਦੀ।
ਲੈ ਵੀ ਕੱਟੀ ਵੀ ਜਿਹੜੀ ਹੈਗੀ ਹੈ ਨਾ ਬੜੀ ਸੋਹਣੀ ਹੈ ਇਹ। ਲੈ ਵੀ ਆਹ ਦੇਖ ਲਓ, ਆਹ ਜਿਹੜੀ ਹੈਗੀ ਹੈ ਨਾ ਇਹ ਇਹ ਕੱਟੀ ਆ ਗਈ। ਕੱਟੀ ਦੇ ਚਾਰੇ ਪੈਰ ਚਿੱਟੇ ਆ ਗਏ ਮਿੱਤਰੋ, ਤੇ ਮੱਥੇ 'ਚ ਨਿੱਕਾ ਜਿਹਾ ਬੱਲ ਆ ਗਿਆ। ਤੇ ਹੁਣ ਨਾ ਤੁਸੀਂ ਆਹ ਝੋਟੀ ਜਿਹੜੀ ਇਹ ਇਹ ਦੇਖ ਲਓ ਤੁਸੀਂ ਹੁਣ ਯਾਰ, ਬੂਰੀ ਦਾ ਯਾਰ ਨਾ ਲੇਵਾ ਬੜਾ ਸਾਫ ਸੁਥਰਾ। ਆਹ ਦੇਖੋ ਜਮਾ ਥਣ ਵੀ ਖੜਕਦੇ ਐ, ਕੋਈ ਐ ਨਹੀਂ ਹੈਗਾ ਵੀ ਕੋਈ ਏਖੜ ਲੱਗਿਆ ਹੋਊ ਜਾਂ ਕੁਝ ਹੋਰ ਲੱਗਿਆ ਹੋਊਗਾ ਕਿ ਨਹੀਂ।
ਰਮਨ, ਕਿਸੇ ਪਸ਼ੂ ਨੂੰ ਕੋਈ ਏਖੜ ਨਹੀਂਗਾ, ਕਿਸੇ ਨੂੰ ਵੀ ਮੰਨ ਕੇ ਚਲੋ।
ਠੀਕ ਹੈ,
ਇਹ ਹੁਣ ਟਾਈਮ ਵੇਖੋ ਕਿੰਨੇ ਵਜੇ ਦਾ ਹੋਇਆ, ਬਸ ਸਵੇਰ ਦੀ ਚਵਾਈ ਹੈ ਜਿਹੜੀ ਉਹ ਨਹੀਂ ਹੋਈ।
ਠੀਕ ਹੈ। ਹਾਂ, ਅੱਜ ਸਵੇਰ ਵਾਲੀ ਚਵਾਈ ਨਹੀਂ ਹੋਈ।
ਹਾਂ ਹਾਂ, ਜਿਹੜੀ ਗੱਲ ਆ, ਐਵੇਂ ਆਪਾਂ ਆਖੀ ਜਾਈਏ ਕਿ ਭਾਈ ਉਹ ਆ।
ਹਾਂ, ਹੁਣ ਹੁਣ ਘੱਟੋ ਘੱਟ ਹੈਗਾ ਮੈਨੂੰ ਐ ਲੱਗਦਾ ਗਿਆਰਾਂ ਵੱਜ ਗਏ, ਗਿਆਰਾਂ ਕੁ ਦਾ ਟਾਈਮ ਹੈ।
ਹਾਂ, ਗਿਆਰਾਂ ਕੁ ਦਾ ਟਾਈਮ ਆ ਬਸ। ਹਾਂ ਹਾਂ ਹਾਂ, ਲਾ ਦੇ ਕੇ ਥੱਲੇ ਪਸਮਾ ਇਹਨੂੰ।
ਠੀਕ ਹੈ, ਪਸਮਾ ਦੇ ਪਸਮਾ ਦੇ ਆਪਾਂ ਧਾਰਾਂ ਦਿਖਾ ਦਈਏ।
ਹਾਂ,
ਲੈ ਵੀ ਮਿੱਤਰੋ, ਹੁਣ ਨਾ ਤੁਸੀਂ ਆਹ ਦੇਖ ਲਓ, ਇਹ ਬਣਦੇ ਇਕੱਠੀ, ਕੋਈ ਗੱਲ ਨਹੀਂ। ਇਹਦਾ ਪਸਮਾ ਪਸਮੂ ਚੈੱਕ ਕਰ ਲਓ ਹੁਣ ਝੋਟੀ ਦਾ। ਠੀਕ ਹੈ ਯਾਰ, ਬੜਾ ਸੋਹਣਾ ਪਸਮਾ ਕੀਤਾ ਝੋਟੀ ਨੇ। ਪਰਮਿੰਦਰ ਮਾੜਾ ਜਿਹਾ ਇੱਧਰ ਕਰੀ ਕਰਾਂ ਇਹਨੂੰ ਝੋਟੀ ਨੂੰ ਇੱਕ ਵਾਰੀ ਹਿਲਾਈ, ਇਹ ਹਿਲਾ ਦੇ। ਲੈ ਵੀ ਹੁਣ ਤੁਸੀਂ ਲੇਵਾ ਵੀ ਦੇਖ ਲਓ, ਇਹਦੀ ਕੁਆਲਿਟੀ ਚੈੱਕ ਕਰ ਲਓ, ਲੇਵੇ ਦੀ ਪੂਰੀ ਚੰਗੀ ਕੁਆਲਿਟੀ ਆ ਗਈ। ਮਾਰ ਦੇ ਧਾਰਾ, ਮਾਰ ਦੇ ਸੋਹਣਿਆ।
ਮੈਂ ਹੀ ਮਾਰ ਦਿੰਦਾ।
ਇਹ ਲੈ ਵੀ ਆਹ ਚੈੱਕ ਕਰ ਲਓ ਮਿੱਤਰੋ, ਬੂਰੀ ਦੀਆਂ ਜਿਹੜੀਆਂ ਹੈਗੀਆਂ ਧਾਰਾਂ ਪੈਂਦੀਆਂ ਹੋਈਆਂ। ਠੀਕ ਹੈ, ਇਹ ਲਿਆ ਜਾ ਕਰ ਪਰਮਿੰਦਰ। ਜਿਵੇਂ ਹੁਣ ਇਦੋਂ ਬਾਅਦ ਕਿਹੜੀ ਦਿਖਾਉਣੀ ਆ,
ਇਹ ਤੋਂ ਬਾਅਦ ਤੋਕੜ ਗੱਬਣ ਆਪਣੇ ਕੋਲੇ, ਇਹ ਆ ਇੱਧਰ ਰਹੀ ਆ।
ਕਿਹੜੀ ਹੈ ਇਹ? ਮੈਨੂੰ ਐਂ ਦੱਸ, ਜਿਹੜੀ ਤੇਰੀ ਤੋਕੜ ਗੱਬਣ ਆ ਗਈ ਆਹਾ, ਠੀਕ ਹੈ, ਆਹਾ ਤੋਕੜ ਗੱਬਣ ਮੈਨੂੰ ਐਂ ਦੱਸ ਦੇ ਵੀ ਇਹ ਤੇਰੇ ਘਰ ਦੀ ਕਿ ਲਿਆਂਦੀ ਹੈ?
ਹਾਂਜੀ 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 ਹਾਂਜੀ, ਇਹ ਘਰ ਦੀ ਆ।
ਘਰ ਦੀ ਆ ਗਈ।
ਹਾਂ, ਘਰ ਦੀ।
ਕਿੰਨਵਾਂ ਸੂਏ ਵਾਸਤੇ ਗੱਬਣ ਇਹ?
ਇਹ ਤੀਜੇ ਸੂਏ ਨੂੰ।
ਤੀਜੇ ਸੂਏ ਵਾਸਤੇ ਗੱਬਣ। ਹੁਣ ਇਹਦੇ ਥੱਲੇ ਕਿੰਨਾ ਦੁੱਧ ਆ?
ਹਾਂਜੀ ਹਾਂਜੀ ਹਾਂਜੀ, ਬਾਰਾਂ ਕਿਲੋ ਦੁੱਧ ਆਉਣਾ, ਗਿਆਰਾਂ ਰੱਖੋ।
ਹੁਣ ਬਾਰਾਂ, ਤੇ ਇਹ ਤੜਕੇ ਦੀ ਚੋਈ ਹੋਈ ਹੈ।
ਹਾਂ, ਤੜਕੇ ਦੀ ਚੋਈ ਹੋਈ ਹੈ ਇਹ। ਇਹਨਾਂ ਨੇ ਬੰਦਿਆਂ ਨੂੰ ਮੈਂ ਕਿਹਾ ਸੀ ਤਿੰਨ ਮੱਝਾਂ ਹੋਰ ਵੇਚਣੀਆਂ ਸੀਗੀਆਂ, ਉਹ ਵੀ ਚੋਤੀਆਂ ਇਹਨਾਂ ਨੇ, ਉਹ ਵਿੱਚ ਪਾਈਆਂ ਨਹੀਂ ਤਾਈਆਂ, ਉਹ ਵੀ ਚੋਤੀਆਂ ਤੇ ਇਹ ਵੀ ਚੋਤੀ।
ਅੱਛਾ, ਠੀਕ ਆ।
ਹਾਂ।
ਇਹ ਚੋਈ ਹੋਈ ਆ, ਬਾਰਾਂ ਹੁਣ ਜਮਾ ਤਿਆਰ ਮਿਲੂ?
ਹਾਂ, ਗਿਆਰਾਂ ਗਿਆਰਾਂ ਕਿਲੋ ਤਿਆਰ ਆ ਜਮਾ। ਤੂੰ ਬਾਰਾਂ ਹੈ, ਬਾਰਾਂ ਆਪਾਂ ਗਿਆਰਾਂ ਕਵਾਂਗੇ।
ਠੀਕ ਹੈ।
ਹਾਂ, ਸੂਅਤ ਇਹ ਤਿੰਨ ਮਹੀਨਿਆਂ ਦੀ।
ਤੇ ਸੂਆ ਤੀਜੇ ਵਾਸਤੇ, ਗੱਭਣ ਕਿੰਨੇ ਚਿਰ ਦੀ ਹੈ? ਤਿੰਨ ਮਹੀਨੇ ਦੀ।
ਹਾਂਜੀ ਹਾਂਜੀ।
ਲੈ ਲੈ ਕੇ ਚੱਲ ਕਰਾ ਇਧਰਲੇ ਪਾਸੇ। ਤਾਜੀ ਦਾ ਦੁੱਧ ਕਿੰਨਾ ਇਹਦਾ?
ਇਹਦਾ ਸਤਾਰਾਂ ਕਿਲੋ, ਦੂਜੇ ਸੂਏ ਸਤਾਰਾਂ ਕਿਲੋ।
ਪਹਿਲੇ ਮਤਲਬ ਦੂਜੇ ਸੂਏ। Very good.
ਹਾਂ,
ਲੈ ਵੀ ਮਿੱਤਰੋ, ਆਹ ਦੇਖ ਲਓ, ਹੁਣ ਨਾ ਜਿਹੜੀ ਹੈਗੀ ਇਹ ਤਿੰਨ ਮਹੀਨਿਆਂ ਦੀ ਤੋਕੜ ਗੱਭਣ ਆ ਗਈ, ਤਾਜੀ ਦਾ ਦੁੱਧ ਸਤਾਰਾਂ ਕਿਲੋ। ਹੁਣ ਕੋਈ ਬੰਦਾ ਗਿਆਰਾਂ ਕਿਲੋ ਦੁੱਧ ਤੋਲ ਕੇ ਲੈ ਜਾ ਸਕਦਾ। ਇਹ ਤੜਕੇ ਦੀ ਜਿਹੜੀ ਹੈਗੀ ਚੋਈ ਹੋਈ ਦੀ ਵੀਡੀਓ ਆ ਮਿੱਤਰੋ, ਐ ਨਹੀਂ ਹੈਗਾ ਵੀ ਇਹ ਉਰਾ ਲਿਆ ਬਾਈ। ਆ ਇੱਕ ਵਾਰੀ ਸਿੰਗਾਂ ਸੁੰਗਾਂ ਦੀ ਬਰੀਕ ਬਰੂਕ ਜਿਹੜੀ ਹੈਗੀ ਝੋਟੀ ਮਿੱਤਰੋ ਬਹੁਤ ਆ। ਲੈ ਜਾ ਲੈ ਜਾ। ਥਣ ਲੇਵੇ ਦੀ ਜਮਾ ਓਕੇ ਆ।
ਜਮਾ ਓਕੇ ਓਕੇ।
ਤੇ ਬੱਚਾ ਬੁੱਚਾ ਇਹਦਾ ਜਿਹੜਾ?
ਬੱਚਾ ਹੈ ਨਹੀਂ, ਬੱਚਾ ਕੱਟੀ ਸੀ, ਮਰ ਗਈ ਸੀਗੀ ਇਹਦੀ।
ਅੱਛਾ, ਥਾਪੀ ਦੀ ਆ।
ਹਾਂ, ਥਾਪੀ ਤੇ।
ਠੀਕ ਆ। ਨਹੀਂ ਯਾਰ, ਤੇਰੀ ਝੋਟੀ ਬਹੁਤ ਬਰੀਕ ਆ। ਲੈ ਵੀ ਮਿੱਤਰੋ, ਜਿਹੜੇ ਬੰਦੇ ਨਾ ਇਹ ਝੋਟੀ ਨੂੰ ਗੌਰ ਨਾਲ ਦੇਖ ਲੈਣ, ਸਮਝ ਲੈਣ ਇਹਦੀ, ਇਹਨੂੰ ਥਣ ਲੇਵਾ ਮੈਂ ਇੱਕ ਵਾਰੀ ਹੋਰ ਦਿਖਾ ਦਿੰਦਾ ਜਮਾ ਕੋਲੋਂ, ਆਹ ਦੇਖ ਲਓ।
ਹੂੰ
ਠੀਕ ਹੈ, ਕਈ ਵਾਰੀ ਕੋਈ ਇਹ ਆ ਲਓ, ਚੈੱਕ ਕਰ ਲਓ। ਹੁਣ ਇਧਰੋਂ ਸਾਨੂੰ ਨਾ ਬਣਾਉਣੀ ਵੀਡੀਓ ਅੱਜ ਔਖੀ ਲੱਗਦੀ ਹੈ। ਮੈਨੂੰ ਐਂ ਦੱਸ ਇਹਦਾ, ਜੇ ਇਹਦੇ ਰੇਟ ਦੀ ਗੱਲ ਕਰਾਂ ਹੁਣ, ਰੇਟ ਕਿੰਨਾ?
ਰਮਣਾ, ਰੇਟ ਤੇ ਇੱਕ ਵੀਹ ਹੈ ਇਹਦਾ।
ਠੀਕ ਹੈ,
ਹਾਂ, ਇੱਕ ਦਸ ਦੀ ਦੇ ਦਾਂਗੇ ਆਪਾਂ।
ਇੱਕ ਦਸ ਦੀ।
ਹਾਂ,
ਤਾਜੀ ਦਾ ਦੁੱਧ ਪੰਦਰਾਂ ਤੋਂ ਪੋਲੇ ਹੱਥ ਨਾ ਪਾਰ
ਸਤਾਰਾਂ ਕਿਲੋ ਵੀਰੇ, ਸਤਾਰਾਂ ਕਿਲੋ ਆਪਦਾ ਚੋਇਆ ਹੋਇਆ ਜਿਹੜਾ ਆਪਾਂ ਉਹ ਆ।
ਤਾਜੀ ਦਾ। ਠੀਕ ਹੈ, Very good.
ਹਾਂਜੀ ਹਾਂਜੀ, ਦੋ ਗਿਆਰਾਂ ਕਿਲੋ ਤੋਲ ਕੇ ਉਹ ਤਿੰਨ ਮਹੀਨਿਆਂ ਦੀ ਗੱਭਣ ਆ, ਸਿਕੰਦਰ ਤੋਂ ਗੱਭਣ ਆ, ਸਿਕੰਦਰ ਦਾ ਟੀਕਾ ਭਰਿਆ ਹੋਇਆ।
ਹੁਣ ਹੁਣ ਗਿਆਰਾਂ ਕਿਲੋ ਤੋਲ ਕੇ ਲੈ ਜੀ, ਤਿੰਨ ਮਹੀਨੇ ਦੀ ਗੱਭਣ। ਠੀਕ ਆ। ਹੈ? ਅੱਛਾ, ਸਿਕੰਦਰ ਤੋਂ।
ਹਾਂ,
ਲੈ ਵੀ ਮਿੱਤਰੋ, ਆਹ ਦੇਖ ਲਓ, ਆਹ ਝੋਟੀ ਦਾ ਵੇਚਣ ਦਾ ਕਾਰਨ ਵੀ ਮੈਂ ਤੁਹਾਨੂੰ ਦੱਸ ਦਿੰਦਾ। ਇਹ ਝੋਟੀ ਨੂੰ ਕੱਲੀ, ਇਸ ਝੋਟੀ ਨੂੰ ਜਿਹੜੀਆਂ ਖੁੱਲੀਆਂ ਹੋਈਆਂ ਮਾਰ ਦਿੰਦੀਆਂ।
ਮੱਝਾਂ ਉਹ ਮਾਰਦੀਆਂ। ਹਾਂ, ਨਹੀਂ ਨਹੀਂ ਵੇਚਦਾ ਸੀਗਾ, ਤੁਹਾਡੇ ਸਾਹਮਣੇ ਸੀ, ਤੇਰੇ ਤੂੰ ਵੇਖੀ ਜਾਂਦਾ ਇਹਨੂੰ ਕੱਲੀ ਨੂੰ ਭਜਾਈ ਫਿਰਦੇ, ਤਾਂ ਇਹ ਥੋੜੀ ਜਿਹੀ ਫਿੱਕੀ ਆ, ਦੂਜੀਆਂ ਵੇਖ ਕਿੱਥੇ ਪਈਆਂ, ਇਹਨੂੰ ਖਾਣ ਹੀ ਨਹੀਂ ਦਿੰਦੀਆਂ।
ਨਹੀਂ ਵੇਚਦਾ ਨਹੀਂ ਸੀ ਹੈ, ਮੈਂ ਵੇਖੀ ਆ। ਹਾਂ
ਇਹ ਵਿਚਾਰੀ ਉਹਨਾਂ ਦਾ ਬਚਿਆ ਖੁਚਿਆ ਹੀ ਖਾਂਦੀ ਹੈ। ਜੇ ਜੇ ਪੂਰਾ ਇਹਦੀ ਜਿਵੇਂ ਫੀਡਿੰਗ ਹੋ ਜੇ, ਸਾਰਾ ਕੁਝ ਪ੍ਰੋਪਰ ਹੋ ਜੇ, ਤੇ ਹੁਣ ਵੀ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਹਾਂ, ਹੁਣ ਵੀ ਪੰਦਰਾਂ।
ਹਾਂ, ਇਹ ਬਸ ਜਿਵੇਂ ਸਮਝ ਲਓ ਭੱਜ ਭੁੱਜ ਕੇ ਖਾਂਦੀ ਖੁੰਦੀਆਂ ਨੂੰ ਇਹਨੂੰ ਫੇਰ ਮਾਰਨ ਆ ਜਾਂਦੀਆਂ।
ਠੀਕ ਹੈ ਗੱਲ। ਹਾਂ, ਨਹੀਂ ਇਹ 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 ਗੱਲ ਦਾ ਮੈਂ ਤੇਰੀ ਗਵਾਹੀ ਮੈਂ ਪਰ।
ਤੁਹਾਡੇ ਸਾਹਮਣੇ ਸੀ ਜਦੋਂ ਆਪਾਂ ਕੱਢ ਕੇ ਲਿਆਏ ਅੰਦਰੋਂ। ਹਾਂ ਹਾਂ, ਖੁੱਲੀਆਂ ਜਦੋਂ ਫਿਰਦੀਆਂ, ਇਹ ਇਹ ਮੰਨ ਕੇ ਚਲੋ ਸਾਰੀਆਂ ਇਹਦੇ ਪਿੱਛੇ ਪਈਆਂ ਫਿਰਦੀਆਂ।
ਠੀਕ ਆ।
ਹਾਂ, ਦੂਜਾ ਇੱਕ ਵੱਡਾ ਕਾਰਨ ਇਹ ਆ ਇਹਨੂੰ ਵੇਚਣ ਦਾ ਕਿ ਜਿਹੜੀ ਹੁਣ ਆਪਾਂ ਝੋਟੀ ਵਿਖਾਵਾਂਗੇ ਉਹ ਰੱਖ ਲਾਂਗੇ,
ਅੱਛਾ, ਆ ਕਰਾ ਇਧਰਲੇ ਪਾਸੇ। ਹਾਂ ਹਾਂ, ਠੀਕ ਹੈ। ਪਹਿਲਾਂ ਵੇਚਣੀ ਸੀ।
ਪਹਿਲਾਂ ਵੇਚਣੀ ਸੀ, ਜੇ ਇਹ ਵੇਚੀ ਫਿਰ ਇਹ ਨਹੀਂ ਵੇਚਦੇ।
ਠੀਕ ਹੈ।
ਹਾਂ,
ਤੇ ਹੁਣ ਫਿਰ ਰੱਖੀ ਕਾਹਦੇ ਵਾਸਤੇ ਆ?
ਰੱਖੀ ਇਹ ਦੋ ਦੰਦ ਦਾ ਮੂੰਹੋਂ ਝੋਟੀ।
ਹਾਂ ਹਾਂ, ਕਿਹਨੇ ਰਖਾਤੀ ਤੇਰੀ ਝੋਟੀ ਇਹ?
ਇਹ ਬਸ ਹੁਣ ਕੀ ਤੂੰ ਹੀ ਆ ਬਾਈ ਯਾਰ, ਤੂੰ ਆ ਕੇ ਆਪਾਂ ਇਹ ਰੱਖ ਲੈ ਝੋਟੀ। ਇਹ ਦੋ ਦੰਦ ਝੋਟੀ ਆਪਣੀ, ਇਹ
ਠੀਕ। ਅੱਛਾ, ਇਹਦੀ ਤੜਕੇ ਦੀ ਚਵਾਈ ਹੋਈ ਵੀ ਹੈ।
ਤੜਕੇ ਦੀ ਚਵਾਈ ਹੋਈ ਹੋਈ ਹੈ, ਕਿਉਂਕਿ ਇਹਦੇ ਪਿੱਛੇ ਆ ਹੁਣ ਖਾਣ ਦੀ ਕੱਟੀ, ਉਹ ਰਾਤ ਬਿਮਾਰ ਹੋ ਗਈ ਸੀ, ਬੁਖਾਰ ਚੜ ਗਿਆ ਸੀ, ਤਿੰਨ ਦਿਨਾਂ ਦੀ ਸੂਈ ਹੈ ਝੋਟੀ।
ਠੀਕ, ਖਾਣ ਦੀ ਕੱਟੀ। ਠੀਕ ਹੈ, ਤਿੰਨ ਦਿਨਾਂ ਦੀ ਸੂਈ ਹੈ।
ਹਾਂ, ਤੇ ਉਹਨੇ ਰਾਤ ਦੁੱਧ ਨਹੀਂ ਪੀਤਾ ਤੇ ਮੈਂ ਸਵੇਰ ਲੇਟ ਉੱਠਿਆ ਅੱਜ,
ਠੀਕ ਹੈ, ਠੀਕ ਹੈ।
ਠੀਕ।
ਤੇ ਮੈਡਮ ਮੇਰੀ ਉੱਠ ਕੇ ਤੇ ਉਹਨੇ ਵੇਖਿਆ ਕਿ ਕੱਟੀ ਬਿਮਾਰ ਸੀ, ਰਾਤ ਦੁੱਧ ਨਹੀਂ ਚੁੰਘਿਆ, ਉਹਨੇ ਆ ਕੇ ਕੱਟੀ ਚੁੰਘਵਾਤੀ।
ਹਾਂ, ਠੀਕ ਹੈ।
ਬੰਦੇ ਤੋਂ ਆਦੇ ਨਹੀਂ ਵੇਚਣੀ ਨਾ ਵੇਖੇ, ਪਰ ਕੱਟੀ ਨੂੰ ਦੁੱਧ ਪਿਆਓ, ਤੇ ਕੱਟੀ ਨੂੰ ਦੁੱਧ ਪਿਆ ਤਾਂ ਫਿਰ ਚੋਤੀ।
ਹਾਂ, ਅੱਛਾ, ਠੀਕ ਹੈ।
ਹਾਂ, ਚੋਈ ਹੋਈ ਆ।
ਤੇ ਹੁਣ ਇਹ ਚੋਈ ਹੋਈ ਆ, ਹੁਣ ਬੋਲਾ ਬੂਲੇ ਦਾ ਕੋਈ ਪਤਾ ਨਹੀਂ ਤੁਹਾਨੂੰ?
ਹਾਂ ਹਾਂ, ਨਹੀਂ ਬੌਲੇ ਦਾ ਕੋਈ ਪਤਾ ਨਹੀਂ, ਸੱਤ ਵਜੇ ਸਵੇਰ ਸਾਢੇ ਸੱਤ ਵਜੇ ਦੀ ਚੋਈ ਹੋਈ ਹੈ ਇਹ।
ਅੱਛਾ,
ਹਾਂ, ਕੋਈ ਆਏ ਨਹੀਂ ਕਿ ਸਿਆਂ ਚੋਈ ਹੈ, ਸਾਢੇ ਸੱਤ ਵਜੇ ਉੱਠ ਕੇ ਆ ਕੇ ਇਹ ਚੁਆਈ ਹੋਈ ਆ ਇਹਦੀ।
ਹਾਂ, ਠੀਕ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਐਂ ਦੱਸ ਵੀ ਇਹਦੇ ਤੋਂ ਕਿੰਨੇ ਦੁੱਧ ਦੀ ਆਸ ਤੈਨੂੰ?
ਦੁੱਧ ਦੀ ਦੀ ਪੰਦਰਾਂ ਕਿਲੋ ਦੀ।
ਦੋ ਦੰਦ ਹਨਾ।
ਹਾਂ,
ਯਾਰ ਮਿੱਤਰੋ, ਮੈਂ ਤੁਹਾਨੂੰ ਇਹਦਾ ਇਹ ਆਪ ਪਤਾ ਕਿਹੜੇ ਬੋਲਦੀ ਆ?
ਇਹ ਆਪ ਐਚ ਐਲ ਡੀ ਬੀ ਦੇ ਆ।
ਐਚ ਐਲ ਡੀ ਵੀ ਦੇ।
ਹਾਂ,
ਠੀਕ ਹੈ। ਲੈ ਵੀ ਆਹ ਦੇਖੋ ਹੁਣ ਇਹਦਾ ਪਾਸੇ ਕਰੀ ਕਰਾਂ, ਇਹਦਾ ਜਗਾਡਾ ਦਿਖਾ ਕੇ ਥੱਲੋਂ। ਇਹ ਆਹ ਦੇਖ ਲਓ ਹੁਣ ਤੁਸੀਂ ਨਾ ਜਿਹੜੀ ਇਹਦੇ ਭਰਾਵੋ ਚੋਈ ਹੋਈ ਦੀ ਵੀਡੀਓ ਆ ਇਹ, ਇਹ ਲੇਵੇ ਦੀ ਬਣਤਰ ਬੁੰਤਰ ਦੇਖ ਲਓ ਤੁਸੀਂ, ਤੋਰ ਦੇ।
ਤੋਰੀ ਦਿੰਦੇ ਮਾੜੀ ਆਪਾਂ ਤੋਰੀ ਆ ਕੇ ਆਈ ਕਾਲੂ ਤੋਈ ਚੋਰੀ ਝੋਟੀ।
ਇਹ ਆਹ ਦੇਖੋ ਲੇਵਾ ਦੇਖ ਲਓ ਜਰਨਾ, ਝੋਟੀ ਦੀ ਬਣਤਰ ਬੁੰਤਰ ਚੰਗੀ ਐ। ਤੁਹਾਨੂੰ ਮੈਂ ਦੱਸਾਂ ਗੱਲ, ਦੋ ਦੰਦ ਆ ਪਿਓਰ, ਇਹ ਐ ਨਹੀਂ ਹੈਗਾ ਵੀ ਚਾਰ ਦੰਦ ਹੋਊ ਝੋਟੀ, ਦੋ ਦੰਦ ਆ ਝੋਟੀ ਇਹ। ਤੇ ਹੁਣ ਜਿਹੜਾ ਇਹਦੇ ਭਲਾ ਭੁਲਾ ਵੀ ਦੇਖ ਲਓ ਤੁਹਾਡੇ ਸਾਹਮਣੇ ਆ, ਕੱਟੀ ਵੀ ਅੰਦਰ ਖੜੀ ਆ, ਕੋਈ ਐ ਨਹੀਂ ਇਹਨੂੰ ਵੀ ਕੱਟੀ ਦਾ ਵੀ ਹਾਂ ਆਪਾਂ ਮਤਲਬ ਕੱਟੀ ਦਾ ਕਰੀ ਜਾਵੇ ਹਨਾ।
ਹਾਂ ਹਾਂ, ਹਾਂਜੀ ਹਾਂਜੀ, ਇੱਧਰ ਤੋਂ ਲਿਆ।
ਇੱਧਰ ਲਿਆ ਬਈ, ਇੱਧਰ ਲੈ ਚੱਲ, ਲੈ ਚੱਲ, ਲੈ ਚੱਲ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਜਰਨਾ, ਮਤਲਬ ਕੀ ਹੈ ਨਾ ਵੀ ਤੁਸੀਂ ਕਮੈਂਟ ਕਰਕੇ ਦੱਸਣਾ ਜ਼ਰੂਰ ਵੀ ਆਹ ਤੁਹਾਨੂੰ ਦੋ ਦੰਦ ਝੋਟੀ ਕਿਵੇਂ ਲੱਗੀ। ਲੈ ਵੀ ਨਿੱਕੀ ਆ ਤੇ ਉਹਦੀ ਤਿੱਖੀ ਰਹੂਗੀ, ਹਜੇ ਤਾਂ ਇਹਨੇ ਨਾ ਬਣਨਾ। ਜਿਹੜੇ ਭਰਾ ਜਾਣਕਾਰ ਨੇ ਉਹਨਾਂ ਨੂੰ ਪਤਾ ਲੱਗ ਹੀ ਗਿਆ ਹੋਊਗਾ ਵੀ ਹਾਂ ਭਾਈ ਹਜੇ ਝੋਟੀ ਬਣੂਗੀ। ਬਾਕੀ ਥੱਲੋਂ ਲੇਵੇ ਦੀ ਜਿਹੜੀ ਬਣਤਰ ਬੁੰਤਰ ਬੜੀ ਕਮਾਲ ਦੀ ਆ।
ਕਿਤੇ ਚੋਈ ਨਾ ਹੁੰਦੀ ਝੋਟੀ ਤੂੰ ਫੇਰ ਵੇਂਦਾ ਥੱਲੋਂ
ਹਾਂ, ਅੱਛਾ,
ਕਿ ਮੰਨ ਕੇ ਚਲੋ ਆਏ ਆ ਕਿ ਦੂਜੇ ਸੂਏ ਝੋਟੀ ਜਿਵੇਂ ਇਖੜ ਲਾ ਕੇ ਆਪਾਂ ਉਹ ਕਰਦੇ ਆ, ਐਡਾ ਲੇਵਾ ਬਣਾਉਂਦੀ ਆ।
ਏਦਾਂ ਲੇਵਾ, ਠੀਕ।
ਹਾਂ, ਦੁੱਧ ਮੈਂ ਹਜੇ ਚੋਇਆ ਨਹੀਂ, ਜਿਵੇਂ ਦੂਜਿਆਂ ਦੇ ਬੱਚੇ ਦੇ ਥੱਲੇ ਲਾ ਦਿੰਦੇ ਆ।
ਹਾਂ, ਅੱਛਾ, ਜਿਹੜੀ ਵੀ ਦੂਜੀ ਆ ਗਈ ਜਿਵੇਂ, ਅੱਛਾ,
ਕਾਰਨ ਕੀ ਹੈ, ਦੁੱਧ ਇਹਦਾ ਬੌਲਾ ਬੌਲਾ ਆਪਣੇ ਕੰਮ ਨਹੀਂ ਕਿਸੇ, ਤੇ ਫਿਰ ਅਸੀਂ ਉਹ ਦੂਜਾ ਹੀ ਪਿਆ ਦਿੰਦੇ ਆ।
ਠੀਕ ਹੈ, ਇਹ
ਤੇ ਮੈਨੂੰ ਹਜੇ ਵੀ ਸ਼ੱਕ ਹੈ ਕਿ ਇਹਦੇ ਥੱਲੇ ਅੱਠ ਨੌ ਕਿਲੋ ਤਿੰਨ ਦਿਨਾਂ ਦੀ ਥੱਲੇ ਬੌਲਾ ਹੋਊਗਾ।
ਹੋਊਗਾ।
ਹਾਂ,
ਇਹ ਹੁਣ ਆਪਾਂ ਫਿਰ ਇਹਦਾ ਰੇਟ ਰੂਟ ਕਰਨਾ ਕਿ ਕਰਨਾ ਨਹੀਂ?
ਰੇਟ ਯਾਰ ਨਹੀਂ ਕਰਨਾ ਇਹਦਾ।
ਠੀਕ ਹੈ, ਚੱਲ ਕੋਈ ਗੱਲ
ਹਾਂ, ਜੇ ਫੋਨ ਤੇ ਕਰ ਲਾਂਗੇ ਰੇਟ ਇਹਦਾ, ਜੇ ਰਹਿ ਹੈ ਨਹੀਂ ਕਿ ਜੇ ਉਹ ਝੋਟੀ ਵੇਚੀ ਫੇਰ ਤੇ ਨਹੀਂ ਵੇਚਣੀ।
ਨਹੀਂ, ਜੇ ਹਜੇ ਤਾਂ ਤੇਰੀ ਰਹੀ ਹੈ ਨਹੀਂ ਵੀ। ਠੀਕ ਹੈ, ਚਲੋ
ਹਾਂ, ਜੇ ਉਹ ਨਾ ਵਿਕੀ ਫਿਰ ਆਪਾਂ ਇਹ ਵੇਚ ਲਾਂਗੇ।
ਇਹ ਵੇਚ ਲਾਂਗੇ, ਚੱਲ ਕੋਈ ਗੱਲ ਨਹੀਂ, ਇਹ ਤਾਂ ਬਾਅਦ ਚ ਵੀ ਦਿਖਾ ਦਾਂਗੇ ਆਪਾਂ।
ਹਾਂਜੀ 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 ਹਾਂਜੀ।
ਜਿਹੜੀ ਤੇਰੀ ਆਹ ਆ ਗਈ ਅਫਸਰ ਝੋਟੀ, ਇਹ ਇਹ ਦੱਸ ਮੈਨੂੰ ਜਿਹੜੀ ਤੇਰੀ ਕਿੰਨੀ ਕੁ ਇਹਦੀ ਉਮਰ ਕਿੰਨੀ ਕੁ ਹੈ?
ਇਹ ਦੋ ਸਾਲਾਂ ਤੋਂ ਦੇ ਲਗਭਗ ਆ।
ਦੋ ਸਾਲਾਂ ਦੇ ਲਗਭਗ।
ਹਾਂ,
ਤੇ ਮੈਨੂੰ ਐਂ ਦੱਸ ਦੇ, ਇਹ ਲਿਆਂਦੀ ਹੈ ਕਿ ਆਪਣੇ ਘਰ ਇਹ ਘਰ ਦੀ ਆ ਗਈ?
ਇਹ ਆਪਦੀ ਆਪਦੀ। ਹਾਂ,
ਠੀਕ ਆ, ਖੋਲੀ ਫਿਰ ਕਰਾਂ ਇਹਨੂੰ ਵੀ। ਤੇ ਇਹਦਾ ਮੁੱਲ ਕਿੰਨਾ ਕਰਤਾ ਹੁਣ?
ਇਹ ਝੋਟੀ ਦਾ ਸੱਠ ਹਜ਼ਾਰ ਰੁਪਈਆ।
ਹਾਂ, ਸੱਠ ਹਜ਼ਾਰ।
ਇਹ ਬਣੀ ਹੋਈ ਆ, ਇਹ ਬਣੀ ਆ ਛੱਬੀ ਸਤਾਈ ਦਿਨਾਂ ਦੀ।
ਕਿੰਨੇ ਚਿਰ ਦੀ?
ਹਾਂ, ਆਪਣੇ ਬੂਰੇ ਥਾਂ ਤੋਂ ਹੀ।
ਛੱਬੀ ਸਤਾਈ ਤਰੀਕ ਬੂਰੇ ਸਾਣ।
ਹਾਂ,
ਠੀਕ ਆ। ਲੈ ਵੀ ਆਹ ਜਿਹੜੀ ਪਰਲੇ ਪਾਸੇ ਵਾਲੀ ਝੋਟੀ ਆ ਗਈ ਹਨਾ, ਤੇ ਇਹ ਛੱਬੀ ਸਤਾਈ ਦਿਨਾਂ ਦੀ ਬਣੀ ਹੋਈ ਆ, ਬੂਰੇ ਤੋਂ ਹੀ ਬਣੀ ਆ, ਜਿਹੜਾ ਇਹਨਾਂ ਦੇ ਘਰੇ ਰੱਖਿਆ ਹੋਇਆ ਬੂਰਾ ਸਾਣ। ਤੇ ਆਹ ਦੇਖ ਲਓ ਹੁਣ ਇਹਦਾ ਮਤਲਬ ਲੈਣ ਦੇਣ ਮੁੱਲ ਜਿਹੜਾ ਹੈਗਾ ਉਹ ਬਾਈ ਨੇ ਕੀਤਾ ਸੱਠ ਹਜ਼ਾਰ ਰੁਪਈਆ, ਪਰ ਲੈਣ ਦੇਣ ਤਾਂ ਹੁਣ ਤੂੰ ਮੈਨੂੰ ਦੱਸ ਦੇ ਕਿੰਨਾ ਲੈਣਾ ਇਹਦਾ।
ਬਸ ਮਾਨ ਤਾਨ ਕਰ ਦਾਂਗੇ ਰਮਨ ਇਹਦੇ ਚੋਂ।
ਇੱਧਰ ਲੈ ਚੱਲ ਕੇ, ਸੰਗ ਲੱਗਦੀ ਆ, ਲੰਮੀ ਲੈ ਜਾ ਇਹ। ਹਾਂ, ਆਹ ਦੇਖ ਲਓ ਹੁਣ ਤੁਸੀਂ, ਥਣਾ ਥੁਣਾ ਦੀ ਜਮਾ ਕਲੀਅਰ ਕੱਟ ਆ। ਅੱਛਾ, ਕਿੰਨੇ ਦੀ ਵੇਚਣੀ ਆ?
ਮਾਨ ਤਾਨ ਕਰ ਦਾਂਗੇ ਇਹਦੇ ਚੋਂ ਰਮਨ, ਕੋਈ ਬਾਹਲਾ ਆਪਾਂ ਮੁੱਲ ਵੀ ਨਹੀਂ ਤੇਰੇ ਸਾਹਮਣੇ।
ਪਚਵੰਜਾ ਕਹਿਦਾ?
ਕਹਿ ਦੇ, ਚੱਲ ਦੇ ਦਾਂਗੇ, ਤੇਰੇ ਕਹਿਣ ਤੇ ਪਚਵੰਜਾ ਦੀ ਦੇ ਦਾਂਗੇ।
ਠੀਕ ਹੈ, ਪਚਵੰਜਾ ਦੀ।
ਹਾਂ ਹਾਂ,
ਤੇ ਮੈਨੂੰ ਐ ਦੱਸ, ਅੱਜ ਤਾਂ ਜੇ ਗੱਲ ਕਰਕੇ ਦਰਸ਼ਕਾਂ ਨੂੰ ਵੀ ਨਜ਼ਾਰਾ ਨਹੀਂ ਆਇਆ ਹੋਣਾ।
ਹਾਂ, ਹਜੇ ਮਿਸਤਰੀ ਲੱਗੇ ਪਏ ਆ ਤੇਰੇ ਸਾਹਮਣੇ, ਚਾਰ ਤਰ੍ਹਾਂ ਦੇ ਤਾਂ ਮਿਸਤਰੀ ਲੱਗੇ ਪਏ ਆਪਣੇ।
ਤੇ ਠੀਕ ਹੈ,
ਇੱਕ ਮੰਨ ਕੇ ਚਲੋ ਚਨਾਈ ਵਾਲਾ ਲੱਗਿਆ ਪਿਆ, ਫਿਰ ਉਹ ਸ਼ੈੱਡ ਵਾਲਾ ਲੱਗਿਆ ਪਿਆ, ਇਧਰ ਟਾਈਲਾਂ ਵਾਲਾ ਲੱਗਿਆ ਪਿਆ।
ਹਾਂ
ਹਜੇ ਸਿਸਟਮ ਹੈ, ਜਦੋਂ ਅਗਲੀ ਵੀਡੀਓ ਜਾਂ ਮਹੀਨੇ ਨੂੰ ਆਪਾਂ ਕੁਝ ਕਰਾਂਗੇ ਉਦੋਂ ਆਪਣਾ ਫਾਰਮ ਤੁਸੀਂ ਦੇਖਿਓ ਇਹਦੀ ਲੁੱਕ ਕੀ ਹੋਊਗੀ।
ਠੀਕ ਹੈ ਗੱਲ।
ਹਾਂ, ਨੰਬਰ ਉਹੀ ਪੁਰਾਣਾ ਹੀ ਛਿਆਨਵੇਂ ਚਾਰ ਉਣਹੱਤਰ ਪੱਚੀ ਜ਼ੀਰੋ ਛਿਆਹਠ।
ਚਲੋ, ਨੰਬਰ ਕਿਹੜਾ ਚੱਲਦਾ? ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਹਾਂਜੀ, ਬਹੁਤ ਬਹੁਤ।
ਤੇ ਲਓ ਵੀ ਮਿੱਤਰੋ, ਜਿਹੜਾ ਕੋਈ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਹਨਾ, ਤੇ ਬਾਈ ਦੇ ਇੱਥੇ ਆਇਓ, ਫਾਰਮ ਦੇ ਉੱਤੇ ਆ ਕੇ ਤੁਸੀਂ ਆਪਦੀ ਤਸੱਲੀ ਕਰ ਲਿਓ। ਤਸੱਲੀ ਕਰਕੇ ਜਿਹੜੀ ਹੈਗੀ ਹੈ ਤੁਸੀਂ ਕੋਈ ਵੀ ਨਗ ਜਿਹੜਾ ਲਿਜਾ ਸਕਦੇ ਹੋ। ਬਾਕੀ ਤੁਹਾਨੂੰ ਆਹ ਤੋਕੜ ਝੋਟੀ ਕਿਵੇਂ ਲੱਗੀ ਦੱਸਿਓ ਜ਼ਰੂਰ।